ਪੰਜਾਬ ਸਰਕਾਰ ਵੱਲੋਂ ਕਾਫੀ ਆਪਣੇ ਵੱਲੋਂ ਐਫਰਟ ਕੀਤੇ ਗਏ ਕਿ ਅਸੀਂ ਜਿਹੜੀ ਝੋਨੇ ਦੀ ਫਸਲ ਹੈ ਚੌਲਾਂ ਦੀ ਫਸਲ ਹੈ ਪਾਣੀ ਬਹੁਤ ਲੈਂਦੀ ਹੈ ਉਹ ਤੋਂ ਕੋਈ ਬਦਲ ਕੱਢਣ ਦੇ ਲਈ ਕੁਛ ਨਾ ਕੁਛ ਜ਼ੋਰ ਲਾਇਆ ਜਾਵੇ ਜੀ ਤੇ ਲਈ ਪੰਜਾਬ ਵਿੱਚ ਕਿਸਾਨਾਂ ਨੇ ਨਰਮੇ ਲਈ ਕਾਫੀ ਹੰਗਾਰਾ ਦੇ ਕੇ ਜਿਹੜਾ 20% ਪਿਛਲੀ ਵਾਰ ਜਿਹੜਾ 99000 ਹੈਕਟੇਅਰ ਸੀ ਇਸ ਵਾਰ 119000 ਹੈਕਟੇਅਰ ਨਰਮਾ ਪੰਜਾਬ ਦੇ ਕਿਸਾਨਾਂ ਨੇ ਬੀਜਿਆ ਪੰਜਾਬ ਸਰਕਾਰ ਨੇ ਉਹਦੇ ਲਈ ਉਹਦੇ ਬੀਜ ਲਈ 33% ਜਿਹੜੀਆਂ ਚੰਗੀਆਂ ਨਾਮਵਰ ਕੰਪਨੀਆਂ ਉਹਦਾ ਬੀਜ ਸੀਓ ਦੇਤੇ ਕਿਸਾਨਾਂ ਨੂੰ ਦਿੱਤਾ ਅਤੇ ਫਸਲ ਵੀ ਕਾਫੀ ਸੋਹਣੀ ਵਧੀਆ ਸੀ ਕੁਝ ਪਰਮਾਤਮਾ ਨੂੰ ਇਸ ਤਰ੍ਹਾਂ ਦਾ ਮਨਜ਼ੂਰ ਸੀ ਕਿ ਕਾਫੀ ਥਾਵਾਂ ਤੇ ਪਾਣੀ ਆਉਣ ਕਰਕੇ ਨਰਮੇ ਦੀ ਫਸਲ ਜਿਵੇਂ ਦੂਸਰੀਆਂ ਫਸਲਾਂ ਵੀ ਤਬਾਹ ਹੋਈਆਂ ਹੋਈ ਐ ਫਿਰ ਵੀ ਜਿੱਥੇ-ਜਿੱਥੇ ਜਿਵੇਂ-ਜਿਵੇਂ ਸੀ ਔਰ ਉਹਦਾ ਚੰਗਾ ਜਿਹਾ ਸਾਨੂੰ ਲੱਗਦਾ ਸੀ ਕਿ ਵਧੀਆ ਗੁਜ਼ਾਰੇਯੋਗੀ ਗੱਲ ਹੋਣੀ ਐ ਪਰ ਜਦੋਂ ਹੁਣ ਨਰਮਾ ਕਾਟਨ ਜਿਹੜੀ ਉਹ ਬਾਜ਼ਾਰ ਵਿੱਚ ਆ ਰਹੀ ਐ ਜ਼ਿਮੀਂਦਾਰ ਭਰਾ ਉਹਨੂੰ ਲਿਆ ਰਹੇ ਐ ਉਸ ਵੇਲੇ ਜਿਹੜੀ ਇੱਕ ਜਿਹੜਾ ਹਿੰਦੁਸਤਾਨ ਗਵਰਨਮੈਂਟ ਵੱਲੋਂ ਉਹਦੀ ਜਿਹੜੀ ਕੀਮਤ ਬੰਨੀ ਜਾਂਦੀ ਹੈ ਉਸ ਤੋਂ ਬਹੁਤ ਥੱਲੇ ਕਿਉਂਕਿ ਸੀਸੀਆਈ ਆ ਕੇ ਪਹਿਲਾਂ ਖਰੀਦਦੀ ਹੁੰਦੀ ਹੈ ਇਸ ਵਾਰੀ ਫਸਲ ਕੁਛ ਦਿਨ ਅਗੇਤਰੀ ਸੀ ਤੇ ਉਹਨਾਂ ਨੂੰ ਅਸੀਂ ਪਹਿਲਾਂ ਇਤਲਾਬ ਵੀ ਕੀਤੀ ਸੀ ਵੀ ਜਿਵੇਂ ਛੋਨੇ ਦੀ ਗੱਲ ਵੀ ਹੈ ਹੌਲੀ-ਹੌਲੀ ਫਸਲਾਂ ਥੁੜੀਆਂ ਆਈਆਂ ਜਿਹੜੀਆਂ ਨਵੀਆਂ ਕਿਸਮਾਂ ਆ ਉਹ ਅਗੇਤਰੀਆਂ ਆਉਣ ਲੱਗ ਜਾਂਦੀਆਂ ਉਹਦੇ ਲਈ ਕਿ ਤੁਸੀਂ ਬਾਜ਼ਾਰ ਵਿੱਚ ਪਹਿਲਾ ਉਹ ਨਹੀਂ ਆਏ ਤੇ ਇਹਦੇ ਨਾਲ ਕਾਫੀ ਵੱਡੀ ਜਿਹੜੀ ਕਿਸਾਨਾਂ ਨਾਲ ਜਿਹੜੀ ਲੁੱਟ ਕਹਿ ਲਈਏ ਠੱਗੀ ਹੋ ਰਹੀ ਹੈ ਕਿ ਉਹ ਜਿਹੜੀ ਜਿਹੜੀ ਉਹਦੀ ਕੀਮਤ ਬੰਨੀ ਗਈ ਹੈ ਭਾਰਤ ਸਰਕਾਰ ਵੱਲੋਂ ਉਹ ਤੋਂ ਕਾਫੀ ਥੱਲੇ ਜ਼ਮੀਦਾਰ ਭਰਾਵਾਂ ਨੂੰ ਵੇਚਣੀ ਪੈਂਦੀ ਹੈ ਇਹਦੇ ਵਿੱਚ ਜਿੱਥੇ ਸੈਂਟਰ ਸਰਕਾਰ ਹਮੇਸ਼ਾ ਪੰਜਾਬ ਦੇ ਲੋਕਾਂ ਨਾਲ ਵਿਤਕਰਾ ਕਰਦੀ ਆਈ ਹੈ ਇਹ ਵੀ ਉਸ ਵਿਤਕਰੇ ਦੇ ਵਿੱਚ ਹੋਰ ਨਵਾਂ ਦਰਜ ਕੀਤਾ ਉਹਨਾਂ ਨੇ ਪਹਿਲਾਂ ਤਾਂ ਜਿਵੇਂ ਬਾਹਰਲੇ ਮੁਲਕਾਂ ਤੋਂ ਅਮਰੀਕਾ ਵਗੈਰਾ ਤੋਂ ਉਹਨਾਂ ਨੇ ਐਕਸਪੋਰਟ ਵਾਸਤੇ ਇੰਪੋਰਟ ਵਾਸਤੇ ਉਹ ਜਿਹੜੇ ਕੁਝ ਦਰਾਂ ਘਟਾਤੀਆਂ ਉਹਦੇ ਨਾਲ ਵੀ ਕੁਝ ਫਰਕ ਪੈਂਦਾ ਪਰ ਸਾਨੂੰ ਉਸ ਤੇ ਨਹੀਂ ਜਿਹੜਾ ਸੀ ਆਪ ਪੈਦਾ ਕਰਦੇ ਇਸ ਲਈ ਜ਼ਰੂਰ ਕਿ ਉਹ ਪੰਜਾਬ ਦੇ ਕਿਸਾਨਾਂ ਲਈ ਕਿਉਂਕਿ ਅਸੀਂ ਆਪਦੇ ਲੋਕ ਜੋ ਪੈਦਾ ਕਰਕੇ ਦਿੰਨੇ ਆ ਉਹਨੂੰ ਉਹਦੇ ਜਿਹੜੇ ਬਣਦੇ ਮੁੱਲ ਤੇ ਖਰੀਦਣਾ ਚਾਹੀਦਾ ਇਹ ਵਿਤਕਰਾ ਜਿਹੜੀ ਸੈਂਟਰ ਦੀ ਸਰਕਾਰ ਬੰਦ ਕਰੇ ਤੁਹਾਨੂੰ ਸਾਰਿਆਂ ਨੂੰ ਇਸ ਲਈ ਅੱਜ ਇਸ ਕੇ ਕੇ ਤੁਹਾਡੀ ਆਵਾਜ਼ ਦੂਰ ਤਾਈਂ ਜਾਂਦੀ ਹੈ ਤੋਂ ਉਹਨਾਂ ਨਾਲ ਬਾਰ-ਬਾਰ ਸਾਡਾ رابطہ ਵੀ ਇਸ ਗੱਲ ਤੇ ਵੀ ਤੁਸੀਂ ਜਲਦੀ ਮਾਰਕੀਟ ਵਿੱਚ ਆਓ ਤੇ ਆ ਕੇ ਸਾਡੀ ਜਿਹੜੀ ਫਸਲ ਹੈ ਕਿ ਬਹੁਤ ਔਖਾਂ ਨਾਲ ਫਸਲ ਤਿਆਰ ਕੀਤੀ ਜਾਂਦੀ ਹੈ ਉਹ ਖਰੀਦੀ ਜਾਵੇ ਜਿਹੜਾ ਕਿਸਾਨਾਂ ਨੂੰ ਵਾਜਬ ਮੁੱਲ ਮਿਲ ਸਕੇ ਸਾਡੇ ਨਾਲ ਲੁੱਟ ਜਾਂ ਠੱਗੀ ਨਾ ਹੋ ਕਿਹੜੀ ਏਜੰਸੀ ਹੈ ਜੀ ਸੀਸੀਆਈ ਸੀਸੀਆਈ ਜਿਹੜੀ সেন্ট ਗਵਰਨਮੈਂਟ ਦੀ ਹੈ ਉਹ ਹਮੇਸ਼ਾ ਖਰੀਦ ਕਰਨ ਲਈ ਆਉਂਦੀ ਜਦੋਂ ਆਉਂਦੀ ਹੈ ਫਿਰ ਵਪਾਰੀ ਵੀ ਉਹਦੇ ਨਾਲ ਬਰਾਬਰਤਾ ਵਿੱਚ ਆਉਣਗੇ ਕਿੰਨਾ ਦੀ ਤੁਸੀਂ ਕਿਉਂ ਨਹੀਂ ਪਹੁੰਚੇ